ਹੁਣ ਵੀਡੀਓ ਬਣਦੀ ਆ, ਹੁਣ Shreya ਨੱਚੇਗੀ। ਚੱਲ। ਇਹ ਰਹਿਣ ਦੇ ਦੁਪੱਟਾ। ਮੈਨੂੰ ਲਹਿੰਗੇ ਵਾਲੇ ਤੇ ਨੱਚ, ਮੈਨੂੰ ਲਹਿੰਗਾ। ਲਹਿੰਦਾ ਲੈਂਦੇ ਮਹਿੰਗਾ ਜਿਹਾ ਮਰ ਜਾਣਿਆ। ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ। ਚੱਲ ਮੈਂ ਗਾਣਾ, ਤੂੰ ਨੱਚ। ਮੈਂ ਗਾਣਾ, ਤੂੰ ਨੱਚ। ਇੰਨੇ ਪੈਸੇ ਦੱਸ ਤੂੰ ਕਿੱਥੇ ਲੈ ਕੇ ਜਾਣਿਆ, ਵੇ ਮਰ ਜਾਣਿਆ, ਵੇ ਮਰ ਜਾਣਿਆ। ਮੈਨੂੰ ਲਹਿੰਗਾ, ਮੈਨੂੰ ਲਹਿੰਗਾ ਲੈ ਦੇ ਮਹਿੰਗਾ ਜਿਹਾ। ਮਿਲੀ ਆ, ਤੂੰ ਲੁਕੀ ਦੀ ਆ। ਉਹ ਮਿਲੀ ਲੁੱਕ ਦੀ ਅੱਜ।
ਮੈਂ ਇਹੀ ਲਿਖ ਕੇ ਪਾਣਾ, ਅੱਜ ਮਿਲੀ ਲੁੱਕ।
<laughs> आज मिली दरवाजे के पीछे लुक गई, कैमरे के सामने नहीं आ रही।
ਛੁਪ ਗਈ।
ਆ ਤੇ ਆ, ਤੈਨੂੰ ਇੱਕ ਦਿਨ ਬੁਖਾਰ ਹੋਇਆ, ਰੋਜ਼ ਤੈਨੂੰ ਝੂਠ ਮਾਰ ਦੇਣੀ ਆ। ਵਿਹਲੇ ਬੰਦੇ ਦੇ ਘਰ ਬੁਖਾਰ ਹੀ ਹੁੰਦਾ ਹੁੰਦਾ ਮਿਲੀ। ਸੱਚੀ ਗੱਲ ਹੈ, ਜੇ ਬੰਦਾ ਵਿਹਲਾ ਹੋਏ ਨਾ, ਫਿਰ ਸੁਸਤ ਉਹ ਹੁੰਦਾ। ਵਿਹਲਾ ਕੰਮ ਕਾਰ ਕਰੋ ਨਾ ਬੰਦਾ, ਫਿਰ ਨਹੀਂ ਕੁਛ ਹੁੰਦਾ। ਤੁਹਾਡੇ ਘਰ ਆ ਗਈਆਂ। ਮੈਨੂੰ ਲਹਿੰਗਾ। ਕੀ ਬੋਲੇ ਕਿਦਾ? ਮੇਰੇ ਨਾਲ ਪੰਗੇ ਕਰ ਰਿਹਾ ਨਾਲ ਤੂੰ। ਗੰਮੇ ਸੋਹਣਿਆ। ਆ ਗਿੱਲੀ ਆ ਨਿੱਕਰ।
ਕਿਹੜੀ? ਸੁੱਕੀ ਆ।
ਮਿਲੀ ਕੇ ਚੱਲ ਗਈ ਆ। ਹੈਂ? ਚੱਪਲ ਕਿਹੜੀ?
ਚੱਪਲ ਉਹ ਬੜੀ ਦੂਜੀ, ਕੈਂਚੀ ਨਹੀਂ।
ਕੈਂਚੀ? ਸਕੂਲ ਵਾਲੀ?
ਹੈਗੀ ਹੁੰਦੀ ਹੈ ਉਹ ਚੱਪਲ, ਹੁਣ ਤੈਨੂੰ ਦੱਸਾਂ।
ਮੈਨੂੰ ਕਿਹੜੀ? ਦਾ ਮੈਨੂੰ ਪਤਾ, ਮੈਂ ਲਿਆਵਾਂ, ਮੈਂ ਸ਼ਹਿਰ ਜਾਣਾ ਹੀ ਆ।
ਪੱਕਾ ਲੈ ਲੇਗਾ 100 ਰੁਪਏ ਵਾਲੀ?
ਪੈਸੇ ਦੇ ਦੇ, ਮੈਂ ਲਿਆਵਾਂਗਾ। ਸੁਨੀਲ।
ਬੰਦ ਬੰਦ ਜਾਲੀ ਵਾਲੀ।
ਆਹ ਉੱਤੇ ਫੁੱਲ ਫਲ ਪਏ ਹੁੰਦੇ ਆ।
ਬਲੈਕ ਜਿਹੀ ਫੁੱਲ ਨੀ ਬਣੀ।
ਚੱਪੇ ਜਿਹੇ ਵਾਲੀ, ਚੱਪੇ ਜਿਹੇ ਵਾਲੀ ਅੱਗੋਂ।
ਜਿੱਦਾਂ ਦੀ ਲੱਕੀ ਚੱਪਲ ਹੁੰਦੀ ਹੈ ਨਾ।
ਆਹ।
ਪਰ ਲੱਕੀ ਚੱਪਲ ਨਹੀਂ, ਉਦਾਂ ਹੁੰਦੀ, ਉਦਾਂ ਦੀ ਹੈ, ਪਰ ਉੱਤੇ ਜਾਲੀ ਰੰਗ ਦੀ ਹੁੰਦੀ ਹੈ, ਜਾਲੀ ਜਿਹੀ ਜਿੱਦਾਂ ਹੁੰਦੀ।
ਪਤਾ ਹੁੰਦੀ ਆ, ਗਰਮੇ ਗਰਮੇ ਪਾਉਣ ਵਾਲੀ ਹੁੰਦੀ ਆ ਉਹ। ਗਰਮੇ ਪਾਉਣ ਹੁੰਦੀ ਆ, ਬੈਲੀ ਟਾਈਪ ਹੁੰਦੀ ਆ।
ਆਹੋ।
ਪੈਸੇ ਤੇਰੀ 100 ਰੁਪਏ ਲੈ ਲੈਣਾ। ਤੂੰ ਫੋਟੋ ਫੜਾ ਕੋਈ।
ਫੋਟੋ ਫੋਟੋ ਨਹੀਂ ਨਾ ਐ ਤੇ ਫੋਨ ਤੇ ਕੱਢੀ ਦੇਖੀ ਆਂਦੀ ਹੈ ਚੱਪਲ ਉਦਾਂ।
ਨਾ ਕੋਈ ਹੋਏ, ਪਤਾ ਹੋਏ ਨਾ ਕੋਈ ਕਿਸੇ ਨੂੰ ਪਾਈ ਦੇ ਜਿੱਦਾਂ ਤੇਰੀ ਸਹੇਲੀ ਭੈਣ ਨੇ।
ਨਾ ਤਾਂ ਮੈਨੂੰ ਪਤਾ ਨੀ ਕਿਹੜਾ ਬ੍ਰਾਂਡ ਆ ਉਹ।
ਬ੍ਰਾਂਡ ਨਹੀਂ ਕਹਿੰਦੇ ਦੇਖਿਆ ਕਿਸੇ ਨੂੰ ਪਾਈ ਦੀ ਉਹਦੇ ਨਾਲ ਦੀ।
ਹਾਏ ਹਾਏ, ਮੈਂ ਲਈ ਦੀ ਸੀ ਉਦਾਂ ਦੀ।
ਗਾਇਸ, ਕਮੈਂਟ ਕਰਕੇ ਦੱਸੋ। ਮਿਲ ਕਹਿੰਦੀ ਮੈਂ ਚੱਪਲ ਲੈਣੀ ਹੁੰਦਾ ਜੀ। ਹੁਣ ਕੀ ਕਿਹੜੀ ਕਹਿੰਦੀ ਹੈ ਏ।
ਇਹ ਮੂੰਹ।
ਪਾਗਲ ਹੈ ਤੇ ਮੈਂ ਫੜ ਲਿਆ ਨਾ ਤੈਨੂੰ।
ਮਾਕੂ ਮਾਰੇ ਕੇ ਦੀਦੀ ਕੋ।
ਦੇਖੀ ਫਿਰ।
ਨਹੀਂ ਖਾਣਾ।
ਤੈਨੂੰ ਮੱਕ ਕੀ ਹੁੰਦੇ ਆ?
ਜਲੇਬਾ।
ਜਲੇਬੀ।
ਜਲੇਬਾ।
ਨਾ। ਸਾਨੂੰ ਉਧਰ ਪਾਤਾ।
ਕਿੱਥੇ ਜਲੇਬੀਆਂ?
ਬੱਦਲ ਪਾਤਾ।
ਫੋਨ 'ਚ।
ਉਹ ਇੱਕ ਕਾਕਾ ਇੱਕ ਬਣ ਗਈ ਕੀ ਹੁੰਦਾ ਉਹ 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 ਬਸ ਉਹ ਭਰਾ।
ਜਲੇਬੀਆਂ ਕੀ ਉਹ ਜਲੇਬੀਆਂ ਕਹਿੰਦੇ ਆ ਮੇਲੇ 'ਚ।
ਜਲੇਬੀ ਥੋੜੀ ਜਲੇਬਾ ਹੀ ਹੈ।
ਮੈਂ ਸਕੂਲੇ ਗਈ ਸੀ?
ਕਾਲਾ ਮੈਨੂੰ ਅੱਜ ਲਾੜ ਬੜਾ ਹੈਗਾ ਕਿਉਂ, ਪਤਾ ਨੀ ਕਿਉਂ।
ਸਕੂਲੇ।
ਹੈ
ਦੇਖੀ।
ਜਲੇਬੀਆਂ ਵਾਲੀਆਂ ਆਹ ਹੁੰਦੇ ਪੋ ਜਿਹੜੇ ਹੁੰਦੇ ਨੀ ਚੌਲਾਂ ਦੇ ਬਣਦੇ ਜਿਹੜੇ।
ਤੇਰਾ ਸਿਰ ਸੁੱਕ ਦੋ।
ਉਹੀ ਆ। ਮੇਰੀ ਖਾਦੇ ਜਾਂਦੀ ਮੇਰੀ।
ਪਾਗਲ ਹੋ ਗਿਆ। ਮੇਰਾ ਨੀ ਹੁਣ ਜੀ ਕਰਦਾ ਰੱਜੂ ਪਾ ਵੀਡੀਓ ਬਣਾਉਣ ਨੂੰ।
ਕਿਉਂ, ਤੂੰ ਫੇਮਸ ਜ਼ਿਆਦਾ ਹੋ ਗਈ ਆ? ਮੇਰੀ ਕਹਿੰਦੀ ਮੇਰਾ ਦਿਲ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਤੂੰ ਫੇਮਸ ਜ਼ਿਆਦਾ ਹੋ ਗਈ ਆ।
ਸੱਚੀ ਮੇਰਾ ਜੀ ਨੀ ਕਰਦਾ, ਮੈਂ ਤਾਈਓ ਨੀ ਆਂਦੀ ਹੁਣ ਤੇਰੇ ਲਾਗੇ।
ਫੇਮਸ ਫੇਮਸ ਜ਼ਿਆਦਾ ਹੋ ਗਈ ਮਿਲੀ ਹੁਣ।
ਢੀਠਾਂ ਵਾਂਗੂ ਬੈਠੀ ਆ ਬਸ।
ਤੂੰ ਕਰਦੀ ਆ?
ਇਹਨਾਂ ਨੇ ਹੁਣ ਮੇਰੇ ਕੋਲ ਕੁੱਟ ਖਾਣੀ, ਹੋਰ ਕੁਛ ਨਹੀਂ ਆ।
ਸਕੂਲੇ ਗਈ ਅੱਜ? ਬੱਦਲ ਹੀ।
ਗਈ ਸੀ, ਮੂੰਹ ਬਾਕਣ ਲੱਗ ਪਈ ਉੱਥੇ ਤਰੀ ਤਰੀ ਦਾ।
ਹੈਂ, ਰੋਏ ਕਿ ਤੁਸੀਂ?
ਮੈਡਮ ਜੀ, ਮੇਰੀ ਮੰਮਾ ਨੂੰ ਫੋਨ ਕਰੋ, ਮੈਨੂੰ ਲੈ ਜੇ ਆ ਕੇ।
ਇਹ ਗੰਦੀਆਂ। ਕੀ ਕਹਿੰਦੀ?
ਕਹਿੰਦੀ ਇਹਦੀ ਮੈਡਮ ਕਹਿੰਦੀ ਕਿ ਮੈਨੂੰ ਕਹਿੰਦੀ ਕਿ ਵੱਡੀ ਮੈਡਮ ਲਾਗੇ ਬਹਿਣਾ ਮੈਂ।
ਆਹ।
ਤੇ ਵੱਡੀ ਮੈਡਮ ਕਹਿੰਦੀ ਮੇਰੀ ਮੰਮਾ ਨੂੰ ਫੋਨ ਕਰੋ, ਮੈਨੂੰ ਲੈ ਜਿਓ ਆ ਕੇ।
ਕਿਆ ਸੀ ਮੱਕੋ? ਮੱਕੋ ਕਿਆ ਸੀ? ਕੀ ਕਿਹਾ ਸੀ? ਕੀ ਕਿਹਾ ਸੀ?
ਮੰਮਾ ਨੂੰ ਫੋਨ ਕਰੋ।
ਮੰਮਾ ਨੂੰ ਫੋਨ ਕਰੋ। ਸਕੂਲੇ ਪੜ੍ਹੇਗਾ ਨਾ, ਬੈਠੇਗਾ ਉੱਥੇ।
ਕਿੱਥੇ?
ਸਕੂਲੇ।
ਕਿੱਥੇ ਬਾਬੇ?
ਪੜ੍ਹਨਾ ਇਹਨੇ ਸੁਆਹ ਪੜ੍ਹਨਾ ਇਹਨੇ, ਇਹਨੇ ਪੜ੍ਹਨਾ ਸੁਆਹ, ਸੁਆਹ ਪੜ੍ਹਨਾ ਇਹਨੇ। ਬ੍ਰੇਕ ਗੁਣਾ ਚਾਹੂੰਗਾ ਕੋਈ ਹਿਸਾਬ ਨਹੀਂ।
ਬੈਠੇਗਾ ਸਕੂਲੇ ਜਾ ਕੇ।
ਇਹ ਜਹਾਜ਼, ਜਹਾਜ਼, ਜਹਾਜ਼ ਆ ਗਿਆ, ਜਹਾਜ਼, ਜਹਾਜ਼,
ਜਹਾਜ਼ ਥੋੜੀ, ਅੱਧੀ ਰਾਤ ਨੂੰ ਕਿਹੜਾ ਜਹਾਜ਼ ਆਉਂਦਾ, ਬਿੱਲੀ।
ਹਾਂ, ਬਿੱਲੀ ਆ ਗਈ ਆ।
ਬਿੱਲੀ ਆ ਗਈ, ਬਿੱਲੀ। ਕੌਣ ਆਂਦਾ ਜਹਾਜ਼ ਅੱਧੀ ਰਾਤ ਨੂੰ ਆਂਦਾ? ਸੂਈ ਜਹਾਜ਼ ਆਂਦੇ ਆ, ਲਾਈਟੂ ਵਾਲੇ। ਨਹੀਂ, ਉਹ ਜਿਹੜੇ ਲਾਈਟਾਂ ਵਾਲੇ ਆਂਦੇ ਨੀ ਸਵੇਰੇ ਰਾਤੀ ਰਾਤੀ ਜੇ ਬਾਹਰ ਸੌਂਦੇ ਆ।
ਇਹ ਭਾਬੀ ਬਿੱਲੀ, ਬਿੱਲੀ ਦੇ।
ਪਤਾ ਜੀ ਗਰਮੀਆਂ 'ਚ।
ਜਿੱਦਾਂ ਹਨੇਰੀ ਤੂਫਾਨ ਕੱਲ੍ਹ ਆਇਆ ਸੀ ਨਾ।
ਹਾਂ।
ਏਦਾਂ ਦਾ ਹਨੇਰੀ ਤੂਫਾਨ ਆਇਆ ਸੀ ਜਦੋਂ ਸਾਡੇ ਉਹ ਜਹਾਜ਼ ਉਤਰੇ ਸੀ।
ਨਹੀਂ, ਤੁਹਾਡੇ ਉੱਥੇ ਜਦੋਂ ਮੁਕੇਰੀਆਂ?
ਆਹੋ, ਉਤਰੇ ਸੀ।
ਆਂਦੇ ਉੱਥੇ ਉਤਰਿਆ ਸੀ, ਆਹੋ, ਆਰਮੀ ਵਾਲਾ ਜਹਾਜ਼ ਉਤਰਿਆ ਸੀ।
ਆਹੋ।
ਉਹ ਮਤਲਬ ਕਿ ਹਨੇਰੀ
ਤੇ ਪੂਰਾ
ਹਨੇਰੀ 'ਚ ਨੀ ਨਾ ਚੱਲਦਾ, ਹਨੇਰੀ ਨੂਰੀ ਬਾਰਿਸ਼ 'ਚ ਨੀ ਚੱਲਦੇ, ਥੱਲੇ ਤਾਰ ਦਿੰਦੇ ਆ।
ਤੇ ਕਿੰਨਾ ਘੜਾ ਡੂੰਘ ਖੱਤੇ 'ਚ ਪੈ ਗਿਆ ਉਹਨਾਂ ਨੂੰ ਟਰਾਲੀਆਂ ਤੋਂ।
ਡਿੱਗਿਆ ਹੋਰਾ ਹੀ ਕੋਈ, ਡਿੱਗਿਆ ਹੋਰਾ ਹੀ ਥੱਲੇ, ਆਪੇ ਲਾਏ ਉਹਨਾਂ ਨੇ।
ਨਾ, ਨਾ, ਡਿੱਗਿਆ ਥੋੜੀ
ਆਪੇ ਲਾਏ ਉਹਨਾਂ ਨੇ।
ਹਾਂ, ਚੜ੍ਹਿਆ ਫਿਰ।
ਨਹੀਂ, ਕਹਿੰਦੇ ਪਹਿਲੇ ਕਿੰਨਾ ਚਿਰ ਤੁਰਦਾ, ਫੇਰ ਚੜ੍ਹਦਾ।
ਉਹ ਦੂਸਰਾ ਹੈਲੀਕਾਪਟਰ ਹੀ, ਹੈਲੀਕਾਪਟਰ ਫੌਜੀਆਂ ਵਾਲਾ।
ਹੈਲੀਕਾਪਟਰ।
ਉਹ ਜਹਾਜ਼ ਹੁੰਦਾ ਜਿਹੜਾ ਪਹਿਲਾਂ ਦੌੜ ਪਹਿਲਾਂ ਜਾਣਾ ਹੋਣਾ, ਫੇਰ ਆਉਣ ਤਾਈ ਬਣੀ।
ਪਹਿਲੇ ਹੌਲੀ ਹੌਲੀ ਤੁਰਦਾ ਆ।
ਉਹ ਦੂਸਰਾ ਹੁੰਦਾ, ਸਵਾਰੀ ਜਹਾਜ਼ ਹੁੰਦਾ ਉਹ।
ਬਾਅਦ ਚੋਂ। ਤੇ ਇਹ ਕਿਹੜਾ ਸੀ?
ਇਹ ਹੈਲੀਕਾਪਟਰ ਹੁੰਦਾ ਤੇ ਦੋ ਜਣੇ ਬਹਿੰਦੇ ਆ। ਇਹ ਫੌਜੀਆਂ ਵਾਜੀਆਂ ਵਾਲੇ ਹੁੰਦਾ। ਇਹ ਫੌਜੀਆਂ ਵਾਲੇ।
ਬੜਾ ਮਾਸੂਮ ਜਿਹਾ ਲੱਗਦਾ ਨਾ, ਲਾਗੇ ਮੈਂ ਡਰ ਲੱਗਦਾ ਦੇਖ ਕੇ।
ਲਾਗੇ ਜਾਈਂ, ਕਿੱਡਾ ਵੱਡਾ ਹੁੰਦਾ ਜਹਾਜ਼ ਉਹ।
ਕੱਲਾ ਨਹੀਂ ਬੰਦਾ ਖਲੋ।
ਏਅਰਪੋਰਟ ਜਾ ਕੇ ਲੋਕੀ ਫੋਟੋਆਂ ਖਿਚਾਉਂਦੇ ਆ।
ਹਾਏ, ਉਹ ਤੇ ਉਹਨਾਂ ਦੀ ਜਾਣੀ ਆ ਫਿਰ।
ਜਾ ਮਿਲ ਗਈ ਜਾ। ਨਹੀਂ, ਤੇਰੀ ਪਿੱਠ ਤੇ ਕੀ ਲੱਗਿਆ? ਗੰਦੀ ਗੰਦੀ ਹੋਈ ਦੀ।
ਗੰਦੀ ਗੰਦੀ ਹੋਈ ਦੀ। ਹਾਂ ਤੇ।
ਪੱਪੀ, ਕੀ ਬਣਾਇਆ ਅੱਜ? ਮੱਕੀ ਦੀ ਰੋਟੀ?
ਆਲੂ ਦੇ ਫੁਲਕੇ।
ਆਲੂ। ਉਹ ਬੁੱਢੀ ਕਹਿੰਦੀ ਤਾਂ, ਕਹਿੰਦੀ, "ਕਾਲੂ ਖਾ ਲੈ ਆਲੂ।" ਕਹਿੰਦਾ, "ਮੈਂ ਨਹੀਂ ਭੈਣ ਚੋ ਖਾਣੇ ਰੋਜ਼ ਦਿਹਾੜੀ ਆਲੂ।" ਕਹਿੰਦੀ।